ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੈਡੀਸਨ ਫ੍ਰੀ ਲਾਈਫ ਚੈਨਲ ਤੇ। ਦੋਸਤੋ, ਸਾਡੇ ਚੈਨਲ ਦਾ ਨਾਮ ਸੁਣ ਕੇ ਬੜਿਆਂ ਨੂੰ ਹੈਰਾਨੀ ਹੁੰਦੀ ਕਿ ਮੈਡੀਸਨ ਫ੍ਰੀ ਲਾਈਫ ਸੰਭਵ ਕਿਵੇਂ ਹੋ ਸਕਦੀ ਹੈ। ਅਸੀਂ ਸਤੀਏ ਵਾਲਾ ਯੋਗ ਕੇਂਦਰ ਤੋਂ ਅੱਜ ਤੁਹਾਡੇ ਸਨਮੁਖ ਹਾਜ਼ਰ ਹਾਂ ਤੇ ਇਸ ਸੈਂਟਰ ਦੇ ਵਿੱਚ ਅੱਜ ਜਿਹੜੇ ਪਿੱਛੇ ਸਾਧਕ ਬੈਠੇ ਨੇ, ਇਹ ਸਾਰੇ ਇਸ ਗੱਲ ਦੀ ਗਵਾਹੀ ਭਰਨਗੇ ਕਿ ਦਵਾਈਆਂ ਰਹਿਤ ਜ਼ਿੰਦਗੀ ਸੰਭਵ ਹੈ। ਹਾਂਜੀ, ਭਰਦੇ ਹੋ? ਉੱਚੀ ਬੋਲ ਕੇ ਦੱਸੋ ਕਿ ਦਵਾਈਆਂ ਰਹਿਤ ਜ਼ਿੰਦਗੀ ਸੰਭਵ ਹੈ? ਸੰਭਵ ਹੈ। ਇਸ ਸੈਂਟਰ ਤੇ ਆਣ ਕੇ, ਹਾਂਜੀ, ਥਾਇਰਾਇਡ ਦੀਆਂ ਦਵਾਈਆਂ ਛੁੱਟ ਗਈਆਂ, ਗਠੀਆ ਵਾਈ ਠੀਕ ਹੋ ਗਈ। ਹਾਂ, 15-15 ਸਾਲ ਪੁਰਾਣੀ ਗਠੀਆ ਵਾਈ ਦੀਆਂ ਦਵਾਈਆਂ ਬੰਦ ਹੋਈਆਂ ਜੀ, ਥਾਇਰਾਇਡ ਦੀਆਂ ਦਵਾਈਆਂ ਬੰਦ ਹੋਈਆਂ, ਹਾਰਟ ਦੇ ਪੇਸ਼ੈਂਟ ਬਿਲਕੁਲ ਤੰਦਰੁਸਤ ਹੋਇਆ, ਉਸ ਤੋਂ ਬਾਅਦ ਦਵਾਈ ਨਹੀਂ ਖਾਧੀ। ਨਹੀਂ ਤਾਂ ਕੋਲੈਸਟਰੋਲ ਵਗੈਰਾ, ਖੂਨ ਪਤਲਾ ਕਰਨ ਦੀ ਦਵਾਈ ਉਮਰ ਭਰ ਚੱਲਦੀ ਹੈ। ਦੋਸਤੋ, ਹਰ ਤਰ੍ਹਾਂ ਦੀ ਬਿਮਾਰੀ ਬਿਨਾਂ ਦਵਾਈ ਤੋਂ ਠੀਕ ਹੋ ਸਕਦੀ ਹੈ ਤੇ ਜ਼ਿੰਦਗੀ ਤੰਦਰੁਸਤੀ ਦਾ ਰਾਹ ਤੁਰ ਸਕਦੀ ਹੈ।